ਠੀਕ ਆ ਮੰਮਾ, ਕੋਈ ਨਹੀਂ, ਬਣਵਾ ਲੈਂਦਾ ਵਾਂ।
ਚਲੋ।
ਚੱਲ ਤੂੰ ਫਟਾਫਟ ਕਰ ਤਿਆਰੀ ਤੇ ਨਿਕਲੋ, ਰਸਤੇ 'ਚ ਜਾਂਦੇ ਜਾਂਦੇ ਲੈ ਲਾਂਗੇ। ਚਲੋ।
ਚਲੋ ਠੀਕ ਆ।
ਸੀਮਾ, ਚੁੱਕ ਪੈਸੇ, ਲਿਫਾਫਾ ਚੁੱਕ। ਚਲੋ ਚਲੋ, ਚੱਲ ਜਸਬੀਰ।
ਖੁਸ਼ ਹੈ ਨਾ ਚਾਚੀ ਜੀ? ਚਲਾਓ।
ਚਲੋ ਚਲੋ।
ਸੀਮਾ, ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਭੈਣ ਜੀ ਨੂੰ ਤੇ ਲੱਕੀ ਨੂੰ ਮਨਾ ਲਿਆ।
ਦੱਸੋ।
ਇੰਨਾ ਬਿਨਾ ਮੈਂ ਕਿਸੇ ਜੋਗੀ ਨਹੀਂ ਹੈਗੀ। ਮੇਰਾ ਬਹੁਤ ਜਗ੍ਹਾ ਤੇ ਇਹਨਾਂ ਨੇ ਸਾਥ ਦਿੱਤਾ। ਮੈਂ ਨਹੀਂ ਚਾਹੁੰਦੀ ਕਿ ਇਹਨਾਂ ਤੋਂ ਬਗੈਰ ਮੈਂ ਜਾਵਾਂ ਕਿਤੇ ਵੀ। ਮੈਂ ਇਹਨਾਂ ਦੇ ਨਾਲ ਹੀ ਚੰਗੀ ਲੱਗਦੀ ਹਾਂ।
ਚਾਚੀ ਜੀ, ਮੈਂ ਵੀ ਸ਼ੰਮੀ ਦੀ ਭਾਬੀ ਆ ਤੇ ਇਹ ਫਰਜ਼ ਮੇਰਾ ਬਣਦਾ ਸੀ ਇਹਨਾਂ ਨੂੰ ਨਾਲ ਖੜਨ ਦਾ। ਚਲੋ।
ਆਹ ਵੇਖੋ ਭਾਈ, ਆਹ ਵਾਲੀ ਸ਼ੇਰਵਾਨੀ ਸਗੋਂ ਪਾ ਲਿਓ ਤੁਸੀਂ।
ਹੂੰ ਤੈਨੂੰ ਪਤਾ ਤਾਂ ਯਾਰ ਆ ਕਿ ਸ਼ੇਰਵਾਨੀਆਂ ਵੁਨੀਆਂ ਮੈਨੂੰ ਨਹੀਂ ਪਸੰਦ ਹੈਗੀਆਂ। ਕੋਟ ਪੈਂਟ ਪਾ ਲੂਗਾ ਜਿਹੜੇ ਕਹੇਗਾ। ਕੋਟ ਪੈਂਟ ਮੈਨੂੰ ਪਸੰਦ ਵਧੀਆ ਲੱਗਦੇ ਨਾਲੇ ਯਾਰ।
ਮੈਂ ਸਗੋਂ ਸ਼ੇਰਵਾਨੀ ਸਿਲੈਕਟ ਕਰਨੇ ਸੀ ਉਦੋਂ ਦੇ ਤੁਹਾਡੇ ਵਾਸਤੇ।
ਓ ਯਾਰ, ਇਥੋਂ ਗਲ ਜਾ ਘੁੱਟਿਆ ਰਹਿੰਦਾ ਹੋਰ ਤਰ੍ਹਾਂ ਯਾਰ, ਮੇਰਾ ਤਾਂ ਸਾਹ ਹੀ ਘੁੱਟਿਆ ਰਹਿਣਾ ਉਹਦੇ ਨਾਲ। ਮੈਂ ਨਹੀਂ, ਕੋਟ ਪੈਂਟ ਤੂੰ ਕਹੇਗਾ ਜਿਹੜਾ ਪਾ ਲੂੰਗਾ।
ਉਹ ਇੱਕ ਨਾ ਜੋਧਪੁਰੀ ਸੂਟ ਵੀ ਚੱਲਿਆ, ਉਹ ਨਾ ਵੇਖ ਕੇ ਆਈਏ ਆਪਾਂ।
ਤੇ ਉਹ ਜੋਧਪੁਰ ਜਾਣਾ ਪਊਗਾ ਫਿਰ ਮੈਨੂੰ?
ਨਹੀਂ ਨਹੀਂ, ਇੱਥੇ ਹੀ ਮਿਲ ਜਾਂਦੇ ਆ ਉਹ।
ਹਾਂ, ਅੱਛਾ, ਇੱਥੇ ਮਿਲ ਜਾਂਦੇ ਆ।
ਹਾਂ, ਜੇ ਤੇ ਉਹ ਸਹੀ ਲੱਗੂਗਾ ਠੀਕ ਆ, ਨਹੀਂ ਤੇ ਫਿਰ ਅਸੀਂ ਕੋਟ ਪੈਂਟ ਹੀ ਸਵਾ ਲਾਂਗੇ।
ਉਹ ਚ ਕਿੰਨਾ ਜੋਧਪੁਰੀ ਚ ਕਿਵੇਂ ਦਾ ਹੁੰਦਾ?
ਮਤਲਬ ਹੁੰਦਾ ਵਧੀਆ, ਮੈਂ ਤੁਹਾਨੂੰ ਵਿਖਾ ਦਿੰਦਾ ਵਾਂ।
ਹਾਂ,
ਆਹ ਵੇਖੋ, ਆਹ ਵਾਲਾ ਕਿ ਆ ਵੀ ਨਹੀਂ ਪਸੰਦ ਆਇਆ?
ਮੈਨੂੰ ਯਾਰ ਐਡਾ ਖਾਸ ਨਹੀਂ ਆਇਆ, ਪਰ ਤੂੰ ਤੂੰ ਕਹੇਂਗਾ ਤਾਂ ਮੈਂ ਫਿਰ ਪਾ ਲੂੰਗਾ ਭਰਾਵਾ, ਹੋਰ ਕੀ ਆ।
ਨਹੀਂ ਨਹੀਂ, ਚਲੋ ਤੁਸੀਂ ਪਾਉਣਾ ਸਗੋਂ, ਜੇ ਤੁਸੀਂ ਕੋਟ ਪੈਂਟ ਕਹਿੰਦੇ ਨਾ, ਅਸੀਂ ਕੋਟ ਪੈਂਟ ਸਿਲੈਕਟ ਕਰ ਲਾਂਗੇ।
ਮੈਨੂੰ ਨਾ ਥ੍ਰੀ ਪੀਸ ਕੋਟ ਪੈਂਟ ਨਹੀਂ ਹੁੰਦਾ ਜਿਹੜਾ, ਉਹ ਬੜਾ ਵਧੀਆ ਲੱਗਦਾ ਯਾਰ, ਉਹ ਉਹ ਬਣਾ ਦਵਾਂ।
ਹਾਂ ਹਾਂ, ਕੋਈ ਗੱਲ ਨਹੀਂ, ਉਹ ਚੱਲਦੇ ਹਾਂ ਆਪਾਂ ਬਣਾਉਣ।
ਠੀਕ ਆ, ਹਾਂ।
ਤੇ ਮੰਮੀ ਕਿੱਥੇ ਆ? ਮੰਮੀ ਨੂੰ ਕਹੋ ਤੁਸੀਂ ਵੀ ਕੋਈ ਤਿਆਰੀ ਤੁਰੀ ਕਰ ਲਓ, ਕੀ ਪਾਉਣਾ ਕੀ ਨਹੀਂ। ਮੰਮੀ,
ਕੱਲ ਦੀ ਇਹਨਾਂ ਦੀ ਕੋਈ ਤਿਆਰੀ ਨਹੀਂ ਹੈਗੀ। ਉਹਨਾਂ ਨੂੰ ਸੁਨੇਹਾ ਘੱਲ ਦਿੱਤਾ ਵਾ ਵੀ ਆ ਜਿਓ ਤੁਸੀਂ। ਹੈਂ, ਇਹ ਮੁੰਡਿਆਂ ਨੂੰ ਕੁਛ ਨਹੀਂ ਪਤਾ ਵੀ ਕੋਈ ਸਬਜ਼ੀ ਭਾਜੀ ਲਿਆਉਣੀ ਆ, ਕੋਈ ਫਰੂਟ ਲਿਆਉਣਾ ਵਾ, ਕੋਈ ਮਿੱਠਾ ਮੱਠਾ ਲਿਆਉਣਾ ਵਾ। ਪਰ ਇਹ ਮੈਂ ਵੇਖਾਂ ਹੈਗੇ ਕਿੱਥੇ ਆਏ।
ਉਹ ਮੰਮੀ,
ਮੰਮੀ ਮੰਮੀ ਕਰੀ ਜਾਂਦੇ ਜੇ, ਤੁਹਾਨੂੰ ਕੁਛ ਪਤਾ ਲੱਗਦਾ ਕਿ ਨਹੀਂ ਲੱਗਦਾ? ਵੇ ਕੱਲ ਉਹਨਾਂ ਨੇ ਆਉਣਾ ਵਾ, ਕੋਈ ਤਿਆਰੀ ਹੈਗੀ ਤੁਹਾਡੇ ਘਰ?
ਉਹ ਮੰਮੀ, ਉਹ ਮੰਮੀ, ਅਸੀਂ ਤਾਂ ਆਪਣੇ ਉਹ ਕੱਪੜੇ ਵੇਖਣ ਨੇ ਸੀ ਕਿ ਕੀ ਪਾਉਣਾ ਅਸੀਂ।
ਨਹੀਂ, ਕੱਲ ਆਉਣ ਨੂੰ ਉਹਨਾਂ ਕੱਪੜੇ ਥੋੜੀ ਵਿਖਾ ਲੈਣੇ ਆਪਾਂ। ਰੋਟੀ ਕੀ ਖਵਾਲਣੀ ਆ? ਨਾਸ਼ਤਾ ਲਿਆਓ, ਕੀ ਲਿਆਉਣਾ ਵਾ? ਮਿੱਠਾ ਮੁੱਠਾ ਕੋਈ ਲਿਆ ਕੇ ਰੱਖ ਲੋ, ਫਰੂਟ ਲਿਆ ਕੇ ਕੋਈ ਰੱਖ ਲੋ।
ਤੁਸੀਂ ਮੰਮੀ ਜੋ ਕਹੋਗੇ ਨਾ ਉਹ ਲੈ ਆਵਾਂਗੇ, ਤੁਸੀਂ ਦੱਸੋ ਸਹੀ ਸਾਨੂੰ।
ਤੇ ਲੈ ਆਓ ਪੁੱਤ, ਉਹਨਾਂ ਨੇ ਕੱਲ ਆਉਣਾ, ਕੋਈ ਚਾਦਰ ਬਿਸਤਰਾ ਜੋ ਵਿਛਾਉਣਾ। ਨਾਲੇ ਮੇਰੀ ਸੁਣ ਗੱਲ, ਇਹ ਨਾ ਆਪਣੀ ਭੈਣ ਨੂੰ ਕਰ ਦੋ ਫੋਨ ਵੀ ਉਹਨੇ ਦਿਨ ਇੱਥੇ ਹੀ ਰਵੇ।
ਹੂੰ ਹੂੰ ਤੇ ਜੇ ਭੈਣ ਆ ਗਈ ਤੇ ਭਾਈਏ ਵੀ ਨਹੀਂ ਨਾਲ ਆਉਣਾ, ਉਹਨੇ ਦਿਨ ਹੀ ਉਹਨੇ ਰਹਿਣਾ ਫਿਰ।
ਤੇ ਫਿਰ ਤੇ ਆਉਣਾ ਹੀ ਆ ਪੁੱਤ, ਵਿਆਹ ਵਾ, ਨਾਲੇ ਤਰੀਕ ਪੱਕੀ ਕਰਨੀ ਆ, ਜਵਾਈ ਦਾ ਹੋਣਾ ਜ਼ਰੂਰੀ ਆ।
ਉਹ ਨਾਲੇ ਮੰਮੀ ਤੁਹਾਨੂੰ ਪਤਾ ਤੇ ਆ, ਉਹਨੇ ਨਜਾਇਜ਼ ਹੀ ਰੇਲ ਬਣਾਈ ਫਿਰਨੀ ਸਾਡੀ।
ਕੁਛ ਨਹੀਂ ਆਂਦਾ ਪੁੱਤ, ਤਰੀਕ ਪੱਕੀ ਕਰਨੀ ਆ, ਉਹਨਾਂ ਨੇ ਅਗਲਿਆਂ ਨੇ ਆਉਣਾ ਵਾ, ਜਵਾਈ ਭਾਈ ਵਿੱਚ ਚੰਗਾ ਲੱਗੂਗਾ। ਜੇ ਨਾ ਹੋਇਆ ਤਾਂ ਆਪਾਂ ਕੀ ਕਰਾਂਗੇ ਇਕੱਲੇ?
ਉਹ ਤਾਂ ਸਹੀ ਆ, ਪਰ ਬਾਕੀ ਇਹ ਤਾਂ ਗੱਲ ਮੰਮੀ ਦੀ ਸਹੀ ਵੀ ਆ, ਭੈਣ ਤੋਂ ਬਿਨਾਂ ਆਪਣਾ ਨਾ ਸਰਨਾ ਵੀ ਨਹੀਂ ਆ।
ਤੇ ਭੈਣ ਆਪਣੀ ਨੂੰ ਕਹ ਉਹਨੇ ਦਿਨ ਇੱਥੇ ਹੀ ਰਵੇ, ਆ ਜਾਵੇ।
ਮੈਂ ਇਹੀ ਕਹਿਣਾ ਵਾ ਭੈਣ ਨੂੰ ਕਹੋ ਸਗੋਂ ਤੁਸੀਂ ਪਹਿਲਾਂ ਆ ਜਾਓ ਤੇ ਆ ਭਾਈਏ ਨੂੰ ਆਪਾਂ ਉਦੋਂ ਬੁਲਾ ਲਾਂਗੇ ਜਦੋਂ ਤਰੀਕ ਪੱਕੀ ਕਰਨੀ ਆ।
ਤੁਸੀਂ ਇਹੀ ਗੱਲ ਕਹੋ ਨਾ, ਭੈਣ ਇੰਨੇ ਦਿਨ ਇੱਥੇ ਹੀ ਰਹਿ, ਜੇ ਆ ਜਾਊਗਾ ਤਾਂ ਕੋਈ ਗੱਲ ਨਹੀਂ, ਨਾ ਆਊਗਾ ਤਾਂ ਉਦੋਂ ਲਾਗੇ ਛਾਗੇ ਸੱਦ ਲਾਂਗੇ।
ਚਲੋ ਠੀਕ ਆ।
ਉਹਨੂੰ ਕਹੋ ਤਾਂ ਸਹੀ, ਫੋਨ ਕਰੋ, ਤੂੰ ਕਹ ਛੇਤੀ ਆ ਜਾ ਵੀ
ਸਹੀ।
ਚਲੋ ਚਲੋ ਠੀਕ ਆ, ਕਰ ਦਿੰਦੇ ਫੋਨ।
ਕੱਲ ਉਹ ਪ੍ਰਾਹੁਣਿਆਂ ਨੇ ਆਉਣਾ ਵਾ।
ਮੰਮੀ,
ਦੱਸੋ ਬੇਟਾ।
ਤੇ ਵਿਆਹ ਦੀ ਤਰੀਕ ਦਾ ਕੀ ਹਿਸਾਬ ਕਿਤਾਬ ਆ?
ਪੁੱਤ ਵਿਆਹ ਦੀ ਤਰੀਕ ਪੱਕੀ ਕਰਨੀ, ਕੱਲ ਉਹਨਾਂ ਨੇ ਆਉਣਾ ਤੇ।
ਤੇ ਫਿਰ ਇਹਦਾ ਕੀ ਹਿਸਾਬ ਕਿਤਾਬ ਆ ਆਪਣਾ?
ਕਾਹਦਾ?
ਨਾਲੇ ਆ ਤੁਸੀਂ ਬਰਾਤੀ ਬਰੂਤੀ ਕਿਹਨੂੰ ਕਿਹਨੂੰ ਬੁਲਾਉਣਾ ਮੰਮੀ?
ਪੁੱਤ ਸਾਰਿਆਂ ਨੂੰ ਸੱਦਾਂਗੇ, ਪਹਿਲਾ ਸਾਡਾ ਵਿਆਹ ਵਾ ਘਰ 'ਚ।
ਨਾਲੇ ਤੁਸੀਂ ਰਿਸ਼ਤੇਦਾਰ ਜਿਹੜੇ ਮਰਜ਼ੀ ਸੱਦਿਓ, ਮੈਂ ਆਪਣੇ ਯਾਰ ਦੋਸਤ ਸਾਰੇ ਸੱਦਣੇ ਜੇ, ਮੈਨੂੰ ਨਾ ਰੋਕਿਓ।
ਹਾਂ ਸੱਦਣੇ ਆ, ਸੱਦੀ। ਨਹੀਂ ਨਹੀਂ ਸੱਦੀ ਤੂੰ ਸਾਰੇ।
ਮੰਮੀ, ਪਹਿਲਾ ਵਿਆਹ ਕਿੱਦਾਂ? ਪਹਿਲਾ ਵਿਆਹ ਤਾਂ ਆਪਾਂ ਆਪਣੀ ਭੈਣ ਦਾ ਕੀਤਾ ਨਾ।
ਆਹੋ ਭੈਣ ਦਾ ਤੇ ਕੀਤਾ, ਤੇ ਹੁਣ ਤੇਰਾ ਹੁਣ ਕਰਨਾ ਨਾ, ਦੋਵਾਂ ਭਰਾਵਾਂ ਚੋਂ ਪਹਿਲਾਂ ਤੇ ਤੇਰਾ ਹੀ ਹੁਣ ਕਰਨਾ ਵਾ, ਪਹਿਲਾਂ ਤੇਰਾ ਵਿਆਹ ਵਾ ਨਾ ਕਹਿਣ ਡਈ।
ਮੰਮੀ, ਉਹ ਗੱਲਾਂ ਹੋ ਰਿਹਾ, ਤੁਹਾਨੂੰ ਪਤਾ ਮੇਰੀ ਸੋਚ ਨਹੀਂ ਇਦਾਂ ਦੀ। ਭੈਣ ਦਾ ਵਿਆਹ ਕੀਤਾ, ਆਪਣੇ ਘਰ 'ਚ ਤਾਂ ਵਿਆਹ ਹੋਇਆ ਨਾ, ਖੁਸ਼ੀਆਂ ਤਾਂ ਉਧਰ ਹੀ ਨਾ।
ਦੱਸ। ਹਾਂ ਤੇ ਵਿਆਹ ਹੋਇਆ ਕਿ ਹੋਇਆ?
ਹਾਂ, ਤੇ ਫਿਰ
ਤੂੰ ਹੁਣ ਕੀ ਕਹਿਣਾ, ਤੂੰ ਵਿਆਹ ਹੀ ਕਰਨਾ ਆਪਾਂ, ਸਾਰੇ ਰਿਸ਼ਤੇਦਾਰ ਸੱਦਣੇ ਹੀ ਪੁੱਤ।
ਮੈਂ ਨਾ ਮੰਮੀ, ਪਤਾ ਕੀ ਕਰੀਏ, ਕੀ ਅਗਲਿਆਂ ਦੇ ਬੋਝ ਪਾਉਣਾ ਕੁੜੀ ਵਾਲਿਆਂ ਤੇ, ਠੀਕ ਹੈ ਨਾ? ਮੈਂ ਤਾਂ ਨਾ ਤਿੰਨ ਕੇ ਚਾਰ ਬੰਦੇ ਖੜੀਏ ਨਾਲ ਚੁਣੀ ਚੜਾਵਾ ਕਰਕੇ ਗਾਂਹ ਆਈਏ, ਵਧੀਆ ਨਾਲੇ ਸਾਦਾ
ਉਹ ਨਾ ਨਾ ਨਾ,
ਨਹੀਂ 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 ਵੇ
ਵਿਆਹ, ਨਾਲੇ ਬੜਾ ਵਧੀਆ।
ਉਹ ਨਹੀਂ ਨਹੀਂ, ਆਹੋ ਨਾਲੇ ਸਾਰੇ ਮੇਰੇ ਯਾਰਾਂ ਦੋਸਤਾਂ ਨੇ ਕਹਿਣਾ ਵਾ ਕਿ ਇਦਾਂ ਹੀ ਕਰਤਾ ਵਿਆਹ।
ਭਰਾ, ਅਸੀਂ ਨਹੀਂ ਕਰਨਾ ਚੁੰਨੀ ਚੜਾਵਾ। ਪੁੱਤ ਸਾਡੀਆਂ ਵੀ ਰੀਝਾਂ ਵਾ, ਕੁੜੀ ਭੈਣ ਤੇਰੀ ਦੀਆਂ ਵੀ ਰੀਝਾਂ ਆਈਆਂ, ਚੁੰਨੀ ਚੜਾਵਾ ਕਰਤਾ ਤੇ ਰੀਝ ਕਿਤੋਂ ਪੂਰੀ ਹੋਣੀ ਫਿਰ?
ਨਾਲੇ ਤਿੰਨ ਚਾਰ ਬੰਦੇ ਥੋੜੀ ਸੱਦਣੇ ਅਸੀਂ, ਉਹ ਘੱਟੋ ਘੱਟ ਪੰਜਾਹ ਬੰਦੇ ਤੇ ਭਾਈਏ ਹੋਣਾ ਵੱਲੋਂ ਹੀ ਹੋਏ ਨੇ ਆ।
ਤੇ ਦਸ ਵੀ ਤੇਰੇ ਹੋ ਜਾਣੇ ਆ।
ਦਸ ਵੀ ਨਹੀਂ ਮੰਮੀ, ਤੀਹ ਚਾਲੀ ਤੇ ਮੇਰੇ ਯਾਰ ਦੋਸਤ ਆ।
ਤੇ ਲੈ ਤੇ ਦੋ ਸੌ ਤੋਂ ਬਰਾਤ ਕਿਤੇ ਨਹੀਂ ਥੱਲੇ ਗਈ।
ਵੇਖ ਲਓ ਯਾਰ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਫਿਰ ਮੈਂ ਦੱਸ ਕੀ ਕਰ ਸਕਦਾ।
ਆ ਚੁੰਨੀ ਚੜਾਵਾ ਨਹੀਂ ਕਰਨਾ ਬਸ।
ਨਾ ਦੋ ਸੌ ਬਰਾਤ ਤੋਂ ਫਿਰ ਥੱਲੇ ਨਹੀਂ ਜੇ ਹੋਣੀ, ਦੋ ਸੌ ਬੰਦਾ ਹੋ ਜਾਣਾ ਜੇ।
ਜਿੱਦਾਂ ਮੇਰੇ ਭਰਾ ਦਾ ਸ਼ੌਂਕ ਹੈ ਵੀ ਤੇ ਹੁਣ ਦੱਸ ਚਾਹੀਦਾ ਤੂੰ ਸੱਦ ਲਈ ਯਾਰ ਆਪਣੇ ਯਾਰ ਦੋਸਤ ਜਿੰਨੇ ਸੱਦਣੇ, ਕੋਈ ਗੱਲ ਨਹੀਂ।
ਇਹ ਤੇ ਗੱਲ ਤੇ ਤੇਰੇ ਵੀ ਤੇ ਯਾਰ ਦੋਸਤ ਹੋਣੇ ਹੀ ਆ, ਤੇਰੇ ਕਿਹੜੇ ਨਹੀਂ ਹੈਗੇ?
ਮੇਰੇ ਕੀ ਯਾਰ ਦੋਸਤ, ਇੱਕ ਅੱਧਾ ਹੀ ਆ ਮੇਰਾ।
ਤੂੰ ਵੀ ਸੱਦੇਂਗਾ ਹੀ।
ਕੋਈ ਗੱਲ ਨਹੀਂ, ਦੇਖ ਲਾਂਗੇ ਜਿੱਦਾਂ ਤੁਸੀਂ ਕਹੋਗੇ ਮੰਮੀ।
ਕੋਈ ਗੱਲ ਨਹੀਂ, ਤੂੰ ਖੁਸ਼ੀ ਨਾਲ ਵਿਆਹ ਕਰਨਾ, ਵਾਧੂ ਧੂਮ ਧੜੱਕੇ ਨਾਲ ਵਿਆਹ ਕਰਨਾ ਵਾ, ਬਰਾਤ ਦੋ ਸੌ ਹੋ ਜਾਣੀ ਸਾਡੀ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਤੁਸੀਂ।
ਹੂੰ ਹੂੰ
ਆਹੋ ਠੀਕ ਆ, ਬਸ ਫਿਰ ਕਰੋ ਤਿਆਰੀਆਂ ਹੁਣ।
ਉਹਨਾਂ ਨੂੰ ਆਪਾਂ ਕਹਿ ਦੇਣਾ ਵੀ ਸਾਡਾ ਦੋ ਸੌ ਬੰਦਾ ਆਉਣਾ ਜੇ ਬਰਾਤ 'ਚ।
ਆਹੋ ਉਹਨਾਂ ਨੂੰ ਫੋਨ ਕਰਕੇ ਕਹਿ ਦੋ
ਨਹੀਂ ਨਹੀਂ ਪੁੱਤ, ਉਹਨਾਂ ਨੇ ਕੱਲ੍ਹ ਆਉਣਾ ਨਾ ਆਪਣੇ ਘਰ, ਕੱਲ੍ਹ ਆਉਣਗੇ, ਇੱਥੇ ਬਹਿਣਗੇ, ਖਾਵਾਂ ਪੀਵਾਂਗੇ, ਫਿਰ ਸਲਾਹ ਕਰਾਂਗੇ, ਫਿਰ ਦੇ ਤਰੀਕ ਪੱਕੀ ਕਰਾਂਗੇ।
ਤੇ
ਉਹਨਾਂ ਨੂੰ।
ਨਾਲੇ ਤੇਰੀ ਭੈਣ ਆਜੂ ਉਹਨਾਂ ਚਿਰ।
ਅੱਛਾ, ਤੇ ਮੰਮੀ ਕੌਣ ਕੌਣ ਆਉਣ ਲੱਗਾ ਉਹਨਾਂ ਚੋਂ?
ਸਾਰੇ ਆਉਣਗੇ।
ਅੱਛਾ, ਕੁੜੀ ਵੀ ਆਊਗੀ?
ਨਾ ਕੁੜੀ ਦਾ ਪੁੱਤ ਥੋੜ੍ਹੀ ਆਉਣਾ ਬਣਦਾ।
ਕਿਉਂ
ਨਹੀਂ, ਕੁੜੀ ਦਾ ਕਿਹੜੇ ਮੈਂ ਬਣਦਾ।
ਕਿਉਂ ਨਹੀਂ ਬਣਦਾ ਮੰਮੀ? ਜੇ ਮੈਂ ਉੱਧਰ ਜਾ ਸਕਦਾ ਤਾਂ ਕੁੜੀ ਕਿਉਂ ਨਹੀਂ ਇੱਧਰ ਆ ਸਕਦੀ?
ਪੁੱਤ ਮੁੰਡਾ ਕੁ ਵੇਖਣ ਕੁੜੀ ਨੂੰ ਜਾ ਸਕਦਾ, ਮਗਰ ਕੁੜੀ ਡੋਲੀ ਨਾ ਹੀ ਆਵੇ ਤੇ ਸੋਹਣੀ ਲੱਗਦੀ ਹੈ ਨਾ।
ਲੈ, ਫਿਰ ਇਸ ਹਿਸਾਬ ਨਾਲ ਤੇ ਮੁੰਡਾ ਵੀ ਉੱਧਰ ਸਿਹਰੇ ਨਾ ਜਾਵੇ ਤੇ ਚੰਗਾ ਲੱਗਦਾ।
ਤੇ ਸਿਹਰਿਆਂ ਨਾਲ ਜਾਣਾ ਹੀ ਆ ਆਪਾਂ, ਆਪਾਂ ਤਾਂ ਮਾੜੀ ਜਿਹੀ ਝਾਤੀ ਮਾਰ ਕੇ ਆਏ ਆ, ਸਿਹਰਿਆਂ ਨਾਲ ਜਾਣਾ ਹੀ ਆ।
ਮੁੰਡਾ ਤੁਹਾਡਾ ਵਾਧੂ ਕਿਤੇ।
ਮੰਮੀ ਗੱਲ ਤੇ ਭਾਜੀ ਸਹੀ ਕਹਿੰਦੇ ਆ, ਜੇ ਆਪਾਂ ਕੁੜੀ ਨੂੰ ਕਹਿੰਦੇ ਆ ਕਿ ਉਹ ਡੋਲੀ ਵਿੱਚ ਹੀ ਆਉਂਦੀ ਚੰਗੀ ਲੱਗਦੀ ਆ, ਫਿਰ ਇਦਾਂ ਤੇ ਆਪਣੇ ਭਾਈ ਦੀ ਵੀ ਗੱਲ ਆ, ਇਹ ਵੀ ਫਿਰ ਫਿਰ ਸਿਹਰਿਆਂ ਦੇ ਨਾਲ ਹੀ ਜਾਣ।
ਵੇ ਪੁੱਤ ਤੁਸੀਂ ਸਾਰੀਆਂ ਗੱਲਾਂ ਛੱਡੋ, ਜੋ ਹੋਣਾ ਉਹ ਹੋ ਜਾਊਗਾ। ਜਾ ਕੇ ਨਾ ਜ਼ਰਾ ਸਮਾਨ ਲਿਆਓ, ਕੋਈ ਚੀਜ਼ ਰਹਿਣੀ ਨਹੀਂ ਚਾਹੀਦੀ।
ਹਾਂ,
ਵੀ ਉਸ ਵੇਲੇ ਭੱਜਣਾ ਨਹੀਂਗਾ ਆਪਾਂ, ਸਾਰੀ ਚੀਜ਼ ਘਰ ਲਿਆ ਕੇ ਰੱਖੋ,
ਤੁਸੀਂ ਮੰਮੀ ਲਿਸਟ ਬਣਾ ਦਿਓ, ਅਸੀਂ ਮੈਂ ਤੇ ਭਾਈ ਜਾ ਕੇ ਨਾ ਸਾਰਾ ਸਮਾਨ ਲੈ ਆਉਂਦੇ।
ਠੰਡੇ ਵੀ ਲਾਇਓ,
ਬਸ ਠੀਕ ਆ ਮੰਮੀ।
ਕੋਈ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ।
ਚਲੋ ਯਾਰ ਆਓ ਚੱਲੀਏ, ਛੇਤੀ ਸਮਾਨ ਲੈ ਕੇ ਆਈਏ, ਬਥੇਰੇ
ਜੇ ਕੋਈ
ਠੀਕ ਹੈ ਮੰਮੀ।
ਕੰਮ ਆ।
ਗੱਲ ਰਹਿ ਜਾਊ ਤੇ ਫੋਨ ਕਰਕੇ ਪੁੱਛ ਲਿਓ ਮੈਨੂੰ।
ਹਾਂ, ਤੇ ਜੇ ਤੁਹਾਨੂੰ ਕੋਈ ਚੀਜ਼ ਦੀ ਅਹ, ਲੋੜ ਪਈ ਨਾ, ਦੱਸ ਦਿਓ ਵੀ ਆਹ ਚੀਜ਼ ਭੁੱਲ ਗਈ ਆ, ਦੱਸ ਦਿਓ, ਉਹਨੂੰ ਫੋਨ ਕਰ ਦਿਓ ਤੁਸੀਂ।
ਮਿੱਠਾ, ਪਨੀਰ ਪਨੂਰ ਸਭ ਕੁਝ ਲਾਇਓ ਪੁੱਤ।
ਹਾਂ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਲੈ ਆਉਂਗਾ।
ਚੱਲ ਠੀਕ ਹੈ, ਛੇਤੀ ਆ ਜਾਓ।
ਠੀਕ ਹੈ ਜੀ, ਠੀਕ ਹੈ।
ਚਲੋ। ਬੈਠੇ ਲੱਲੂ ਜੇ ਗੱਲਾਂ ਕਰੀ ਜਾਂਦੇ ਆ, ਇਹਨਾਂ ਨੂੰ ਨਹੀਂ ਪਤਾ ਵੀ ਕੱਲ੍ਹ ਸਾਡੇ ਘਰ ਪ੍ਰਾਹੁਣੇ ਆਉਣੇ ਆ, ਅਸੀਂ ਕੋਈ ਚੀਜ਼ ਲਿਆਉਣੀ ਆ, ਮੰਮੀ ਨੂੰ ਪੁੱਛੀਏ ਕੀ ਕਰਨਾ ਕੀ ਨਹੀਂ। ਨਾਲੇ ਕੱਲ੍ਹ ਬਿਮਲ ਆਉਣਾ ਵਾ, ਬਿਮਲ ਨੂੰ ਵੀ ਪੁੱਛਾਂ ਸ਼ਗਨ ਸੁਗਨ ਦੇਣਾ ਉਹਨਾਂ ਨੂੰ, ਕੀ ਕਰਨਾ ਕੀ ਨਹੀਂ। ਕੁੜੀ ਆਊਗੀ ਤੇ ਸਲਾਹ ਕਰੂੰਗੀ। ਹੁਣ ਕੁੜੀ ਆਊਗੀ ਤੇ ਕੱਲ੍ਹ ਵੇਹਨੇ ਆ, ਸ਼ਗਨ ਤੇ ਦੇਣਾ ਹੀ ਪੈਣਾ ਵਾ ਉਹਨਾਂ ਨੂੰ, ਸ਼ਗਨ ਦੇ ਕੇ ਤੋਰਨਾ, ਖਾਲੀ ਥੋੜ੍ਹੀ ਤੋਰਨਾ। ਬਸ ਇਹਨਾਂ ਨੂੰ ਤਾਂ ਚਾਅ ਚੜ੍ਹਿਆ ਹੀ ਕਿਹੜੇ ਕੱਪੜੇ ਪਾਉਣੇ ਕਿਹੜੇ ਨਹੀਂ, ਉਹੀ ਗੱਲਾਂ ਕਰੀ ਜਾਂਦੇ। ਬਾਕੀ ਇਹਨਾਂ ਨੂੰ ਕੁਛ ਨਹੀਂ ਪਤਾ ਕਿ ਕੋਈ ਗੱਲ ਕਰਨੀ ਆ ਨਹੀਂ ਕਰਨੀ। ਮੰਮੀ ਨੂੰ ਕੋਈ ਪੁੱਛੀਏ ਵੀ ਮੰਮੀ ਕੋਈ ਚੀਜ਼ ਰਹਿੰਦੀ ਨਾ ਰਹਿ ਜਾਏ, ਸਭ ਕੁਛ ਮੰਗਾ ਲਵੀਂ, ਟਾਈਮ 'ਤੇ ਨਹੀਂ ਅਸੀਂ ਭੱਜਣਾ। ਬਸ ਕੱਪੜੇ ਹੀ ਵੇਖੀ ਜਾਂਦੇ ਆ।
ਦੀਦੀ, ਆਹ ਚਾਚੀ ਜੀ ਦੀ ਚੁੰਨੀ ਜੇ, ਇਹ ਵੀ ਪ੍ਰੈਸ ਕਰ ਦਿਓ।
ਹਾਂ ਸਿਮਰਤ, ਲਿਆ।
ਤੇ ਮੈਨੂੰ ਨਾ ਥੋੜਾ ਜਿਹਾ ਕੰਮ ਆ ਤੇ ਮੈਂ ਆਪਣੀ ਫਰੈਂਡ ਵੱਲ ਚੱਲੀ ਜੀ, ਠੀਕ ਹੈ? ਆ ਕਰ ਦਿਓ ਤੇ ਉਹਨਾਂ ਨੂੰ ਫੜਾਇਓ।
ਸਿਮਰਤ, ਤੂੰ ਫਰੈਂਡ ਨਾਲ ਕੀ ਕਰਨਾ ਅੱਜ?
ਉਹ ਵੈਸੇ ਹੀ ਜਾਣਾ ਸੀ, ਉਹਨੇ ਬੁਲਾਇਆ ਸੀ ਮੈਨੂੰ।
ਤੇ ਤੂੰ ਨਾਲ ਨਹੀਂ ਜਾਣਾ ਉਹਨਾਂ ਦੇ?
ਨਹੀਂ ਨਹੀਂ, ਮੈਂ ਨਹੀਂ ਜਾਣਾ ਉੱਧਰ।
ਤੇ ਮੇਰੇ ਕੋਲੇ ਰਹਿ ਜਾ ਫਿਰ।
ਨਹੀਂ ਦੀਦੀ, ਮੈਨੂੰ ਕੰਮ ਆ, ਕੋਈ ਨਾ ਮੈਂ ਆ ਜਾਣਾ ਥੋੜੇ ਚਿਰ ਤੱਕ।
ਸਿਮਰਤ, ਤੂੰ ਠੀਕ ਤੇ ਗਈ ਹੈ ਨਾ?
ਹਾਂ ਦੀਦੀ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਕਿ ਨਾ।
ਪੱਕਾ?
ਹਾਂਜੀ।
ਖੁਸ਼ ਹੈ ਨਾ?
ਹਾਂਜੀ, ਤੁਸੀਂ ਖੁਸ਼ ਜੇ ਨਾ? ਬਸ ਤੁਹਾਨੂੰ ਵੇਖ ਕੇ ਹੀ ਮੈਂ ਖੁਸ਼ ਹੁੰਦੀ ਆ। ਨਾਲੇ ਇਹ ਨਾ ਹੁਣ ਨਾ ਮਾਸੂਮ ਜਿਹਾ ਚਿਹਰਾ ਨਾ ਬਣਾ ਕੇ ਰਿਹਾ ਕਰੋ, ਐਵੇਂ ਰੋਂਦੂ ਜਿਹਾ। ਹੁਣ ਤੁਹਾਡੇ ਖੁਸ਼ੀ ਵਾਲੇ ਦਿਨ ਤੇ ਖੁਸ਼ ਹੋ ਕੇ ਰਿਹਾ ਕਰੋ।
ਜੇ ਮੇਰੀ ਭੈਣ ਖੁਸ਼ ਹੈ ਨਾ, ਤੇ ਫਿਰ ਮੈਂ ਵੀ ਖੁਸ਼ ਹਾਂ। ਜੇ ਤੂੰ ਨਹੀਂ ਨਾ ਖੁਸ਼, ਤੇ ਮੈਨੂੰ ਕੁਝ ਨਹੀਂ ਚੰਗਾ ਲੱਗਦਾ ਸਿਮਰਤ।
ਮੈਂ ਬਹੁਤ ਖੁਸ਼ ਹਾਂ, ਨਾਲੇ ਇੰਨੇ ਟਾਈਮ ਬਾਅਦ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ ਵਾ, ਤੇ ਹੁਣ ਨਾ ਦੁਖੀ ਨਹੀਂ ਹੋਣਾ, ਠੀਕ ਹੈ ਨਾ? ਹੁਣ ਹੱਸਦੇ ਰਿਹਾ ਕਰਨਾ।
ਸਾਰਾ ਕੁਝ ਤੇਰੀ ਬਦੌਲਤ ਆ। ਤੈਨੂੰ ਪਤਾ, ਇਹ ਸਾਰੀਆਂ ਖੁਸ਼ੀਆਂ ਤੇਰੇ ਹਿੱਸੇ ਦੀਆਂ ਸੀ ਜੋ ਮੈਨੂੰ ਮਿਲਣ ਲੱਗੀਆਂ।
ਇਹਦੇ 'ਚ ਤੁਹਾਡਾ ਤੇ ਮੇਰਾ ਕੀ, ਆਪਣੇ ਦੋਵਾਂ ਦਾ ਹੀ ਹੈ ਨਾ। ਨਾਲੇ ਇਹ 'ਚ ਹਿੱਸੇ ਵਾਲੀ ਦੀ ਕਿਹੜੀ ਗੱਲ ਹੋ ਗਈ? ਇਹ ਤੇ ਰੱਬ ਦਾ ਦਿੱਤਾ ਵਾ ਜੋ ਵੀ ਮਿਲਿਆ ਤੁਹਾਨੂੰ। ਨਾਲੇ ਰਣਜੀਤ ਵਰਗਾ ਮੁੰਡਾ ਨਾ ਕਰਮਾਂ ਵਾਲੀ ਨੂੰ ਮਿਲਦਾ ਵਾ।
ਚੱਲੀ ਨਾ ਹੋਵੇ ਤੇ। ਚੱਲ ਠੀਕ ਹੈ, ਮੈਂ ਕਰ ਦਿੰਨੀ ਚੁੰਨੀ।
ਚਲੋ ਠੀਕ ਹੈ, ਤੇ ਆਇਰਨਿੰਗ ਕਰਕੇ ਤੇ ਤੁਸੀਂ ਲੈ ਜਾਓ ਤੇ ਮੈਂ ਆ ਜਾਣੀ ਥੋੜੇ ਚਿਰ ਤੱਕ, ਠੀਕ ਹੈ?
ਹਾਂ ਠੀਕ ਹੈ, ਚੰਗਾ। ਮੈਂ ਕਿਹਾ ਜੇ ਕਾਰੀ ਕਾਰੀ ਤੈਅ ਕੀਤੀ ਨਾ ਤੇ ਐਵੇਂ ਦੁਪੱਟਾ ਸਾੜੀ ਨਾ ਜਾਈ ਕਿਤੇ। ਚੱਲ ਹੋ ਗਈ ਹੈ।
ਮੈਂ ਤੁਹਾਨੂੰ ਕਿਵੇਂ ਦੱਸਾਂ ਦੀਦੀ ਕਿ ਮੈਨੂੰ ਕਿੰਨਾ ਦੁੱਖ ਹੁੰਦਾ ਵਾ। ਚਾਚੀ ਜੀ ਤੁਸੀਂ?
ਸਿਮਰਨ, ਮੈਂ ਉਹ ਤੈਨੂੰ ਚੁੰਨੀ ਦਿੱਤੀ ਸੀ ਪ੍ਰੈਸ ਵਾਸਤੇ।
ਹਾਂ ਹਾਂਜੀ ਚਾਚੀ ਜੀ, ਉਹ ਦੀਦੀ ਨੇ ਹੁਣੇ ਖੜੀ ਆ, ਉਹਨੇ ਐਨਿੰਗ ਕਰ ਦਿੱਤੀ ਆ। ਤੁਸੀਂ ਜਾਣਾ ਨਹੀਂ? ਤੁਸੀਂ ਤਿਆਰ ਨਹੀਂ ਹੋਏ ਤੱਕ?
ਮੈਂ ਬਸ ਕੱਪੜੇ ਪਾ ਲਿਆ, ਦੁਪੱਟਾ ਲੱਗੀ ਲੈਣ ਉੱਪਰ।
ਚਲੋ ਠੀਕ ਹੈ ਦੀਦੀ, ਚਲੋ ਠੀਕ ਹੈ ਫਿਰ। ਕੀ ਹੋਇਆ?
ਤੂੰ ਇੰਨੀ ਵੱਡੀ ਹੋ ਗਈ ਹੈ? ਹੂੰ ਚੁਲਬੁਲੀ ਜੀ ਸਿਮਰਤ, ਇੱਧਰ ਆਣਾ ਕੋਈ ਸ਼ਰਾਰਤ ਕਰ ਜਾਣੀ, ਉੱਧਰ ਜਾਣਾ ਕੋਈ ਸ਼ਰਾਰਤ ਕਰ ਲੈਣੀ। ਇੰਨੀ ਸਿਆਣੀ ਸਮਝਦਾਰ ਹੋ ਗਈ। ਬੋਲ।
ਚਾਚੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਮੈਂ ਤੇ ਵੈਸੇ ਖੁਸ਼ ਹੀ ਬੜੀ, ਤੁਹਾਨੂੰ ਪਤਾ ਤੇ ਆ ਨਾ।
ਮੈਂ ਤਾਂ ਕੋਈ ਖੁਸ਼ੀ ਵਾਲੀ ਗੱਲ ਹੀ ਨਹੀਂ ਕੀਤੀ ਤੇਰੇ ਨਾਲ, ਤੂੰ ਆਪੇ ਕਹਿਣ ਲੱਗ ਪਈ ਆਂ। ਮੈਂ ਤਾਂ ਕੋਈ ਖੁਸ਼ੀ ਵਾਲੀ ਉਦਾਸੀ ਵਾਲੀ ਕੋਈ ਗੱਲ ਨਹੀਂ ਕੀਤੀ। ਰੋਣ ਕਿਉਂ ਲੱਗ ਪਈ ਆਂ? ਰੋਣ ਕਿਉਂ ਲੱਗ ਪਈ ਆਂ?
ਕੁਛ ਨਹੀਂ।
ਤੂੰ ਮੈਨੂੰ ਪਾਗਲ ਸਮਝਿਆ? ਮੈਨੂੰ ਕੁਝ ਨਜ਼ਰ ਨਹੀਂ ਆਉਂਦਾ। ਤੂੰ ਆਪਣਾ ਪਿਆਰ ਉਹਦੀ ਝੋਲੀ ਵਿੱਚ ਪਾ ਦਿੱਤਾ ਨਾ। ਦੇ ਜਵਾਬ।
ਇਦਾਂ ਦੀ ਨਹੀਂ।
ਤੂੰ ਰਣਜੀਤ ਨੂੰ ਪਸੰਦ ਕਰਦੀ ਹੈ ਨਾ? ਸਿਮਰਤ, ਜਵਾਬ ਦੇ ਮੈਨੂੰ। ਹਜੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਸਾਰਾ ਕੁਝ ਰੁਕ ਸਕਦਾ ਹੈ, ਮੈਂ ਰੋਕ ਲਵਾਂਗੀ। ਮੈਨੂੰ ਸੱਚ ਸੱਚ ਦੱਸ, ਤੂੰ ਰਣਜੀਤ ਨੂੰ ਪਸੰਦ ਕਰਦੀ ਹੈ ਨਾ? ਸਿਮਰਤ, ਮੇਰੀ ਗੱਲ ਸੁਣ, ਇਸ ਤਰ੍ਹਾਂ ਮੂੰਹ ਲਗਾਉਣ ਦੇ ਨਾਲ ਕੋਈ ਗੱਲ ਨਹੀਂ ਬਣਨੀ, ਤੈਨੂੰ ਸੱਚ ਦੱਸਣਾ ਪੈਣਾ। ਮੇਰੀ ਗੱਲ ਸੁਣ, ਜੇ ਤੂੰ ਅੱਜ ਨਾ ਨਾ ਹਾਂ ਕੀਤੀ, ਤੁਹਾਡੇ ਤਿੰਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਣੀ।
ਹੋ ਸਕਦਾ ਰਣਜੀਤ ਤੈਨੂੰ ਪਸੰਦ ਕਰਦਾ, ਤੂੰ ਉਹਨੂੰ ਕਰਦੀ ਆ, ਪਰ ਸ਼ੰਮੀ ਤੇ ਇਹਨਾਂ ਨੂੰ ਪਸੰਦ ਕਰਦੀ।
ਐਵੇਂ ਚਾਚੀ ਜੀ, ਇਦਾਂ ਦੀ ਥੋੜੀ ਕੋਈ ਗੱਲ ਆ। ਰਣਜੀਤ ਸ਼ੰਮੀ ਦੀ ਨੂੰ ਪਸੰਦ ਕਰਦਾ ਤੇ ਸ਼ੰਮੀ ਦੀ ਰਣਜੀਤ ਨੂੰ, ਤੇ ਨਾਲੇ ਜਦੋਂ ਉਹ ਦੋਵੇਂ ਜਣੇ ਖੁਸ਼ ਤੇ ਆਪਾਂ ਤੇ ਖੁਸ਼ ਹੋਣਾ ਹੀ ਆ ਨਾ। ਨਾਲੇ ਇਦਾਂ ਦੀ ਨਹੀਂ ਕੋਈ ਗੱਲ ਹੁੰਦੀ, ਪ੍ਰੈਕਟੀਕਲ ਹੋ ਕੇ ਸੋਚੋ। ਜੇ ਉਹ ਮੈਨੂੰ ਪਸੰਦ ਕਰਦਾ ਹੁੰਦਾ ਤੇ ਉਹਨੇ ਮੈਨੂੰ ਮੇਰੇ ਨਾਲ ਵਿਆਹ ਕਰਾਉਣਾ ਸੀ, ਸ਼ੰਮੀ ਦੀ ਨਾਲ ਥੋੜੀ ਕਰਾਉਣਾ ਸੀ।
ਪਰ ਸਿਮਰਤ, ਤੂੰ ਤਾਂ ਉਦੋਂ ਦੀ ਉਦਾਸ ਹੈ ਨਾ, ਤੇ ਸ਼ੰਮੀ ਵੀ ਤੇ ਕਹਿਣ ਡਈ ਆ, ਮੈਨੂੰ ਖੁਦ ਨਹੀਂ ਪਤਾ ਮੇਰੀ ਝੋਲੀ ਚ ਉਹਨੇ ਸ਼ਗਨ ਕਿਤਨਾ ਪਾਤਾ।
ਮੈਨੂੰ ਤੇ ਪਤਾ ਸੀ ਨਾ, ਮੇਰੇ ਨਾਲ ਪਹਿਲੇ ਗੱਲ ਹੋਈ ਸੀ, ਉਹ ਸ਼ੰਮੀ ਜੀ ਨੂੰ ਪਸੰਦ ਕਰਦਾ ਸੀ ਸ਼ੁਰੂ ਤੋਂ ਹੀ।
ਪਰ ਸ਼ੰਮੀ ਨੇ ਮੇਰੇ ਨਾਲ ਤੇ ਗੱਲ ਨਹੀਂ ਕੀਤੀ।
ਤੁਹਾਨੂੰ ਪਤਾ ਤੇ ਆ, ਉਹਨਾਂ ਨੂੰ ਕੰਮ ਕਾਰ ਤੋਂ ਵਿਹਲ ਮਿਲੇ ਤੇ ਫੇਰ ਹੀ ਤੁਹਾਡੇ ਨਾਲ ਗੱਲ ਕਰਨ। ਸ਼ੰਮੀ ਜੀ ਨੂੰ ਤਾਂ ਖੁਦ ਨਹੀਂ ਪਤਾ ਸੀ। ਸਾਰੀ ਦਿਹਾੜੀ ਤੋਂ ਕੰਮ ਕਰਦੇ, ਘਰ ਦਾ ਖਿਆਲ, ਕਾਲਜ ਜਾਂਦੀ ਸੀ ਤੇ ਉਹਨੂੰ ਘਰ ਦਾ ਖਿਆਲ ਹੁੰਦਾ ਕਿ ਘਰੇ ਮੇਰਾ ਆਹ ਕੰਮ ਪਿਆ, ਆਹ ਕੰਮ ਪਿਆ ਕਰਨ ਵਾਲਾ।
ਪਿਆਰ ਤਾਂ ਮੈਂ ਵੇਖਿਆ ਸੀ, ਪਰ ਤੇਰੇ ਵਰਗਾ ਪਿਆਰ ਨਹੀਂ ਮੈਂ ਵੇਖਿਆ। ਐਡੀ ਵੱਡੀ ਕੁਰਬਾਨੀ ਕਿ ਆਪਣਾ ਪਿਆਰ ਕਿਸੇ ਦੂਜੇ ਦੀ ਝੋਲੀ ਚ ਪਾ ਦੇਣਾ।
ਨਹੀਂ ਜੀ, ਉਹ ਸ਼ੰਮੀ ਦੀਦੀ ਦਾ ਪਿਆਰ ਆ। ਨਾਲੇ ਰਣਜੀਤ ਸ਼ੰਮੀ ਦੀ ਨੂੰ ਪਿਆਰ ਕਰਦਾ ਵਾ। ਜੇ ਮੇਰਾ ਹੁੰਦਾ ਤੇ ਮੈਨੂੰ ਮਿਲਦਾ? ਉਹ ਸ਼ੰਮੀ ਦੀਦੀ ਦੇ ਹਿੱਸੇ ਦਾ ਵਾ ਤੇ ਸ਼ੰਮੀ ਦੀ ਨੂੰ ਮਿਲ ਗਿਆ। ਤੇ ਨਾਲੇ ਤੁਹਾਨੂੰ ਪਤਾ ਤੇ ਹੈਗਾ ਵਾ, ਸਿਮਰਤ ਹੈ ਹੀ ਇਦਾਂ ਦੀ। ਇਹ ਹੋ ਸਕਦਾ ਕੋਈ ਸਿਮਰਤ ਨੂੰ ਨਾ ਪਸੰਦ ਕਰੇ, ਜਿਹੜਾ ਵੀ ਸਿਮਰਤ ਦੀ ਜ਼ਿੰਦਗੀ ਚ ਆਊ ਉਹਨਾਂ ਤੋਂ ਵਧੀਆ ਹੀ ਹੋਊਗਾ।
ਪੱਕਾ ਨਾ?
ਹਾਂਜੀ।
ਕੋਈ ਗੱਲ ਤੇ ਨਹੀਂ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ। ਹੁਣ ਤੁਸੀਂ ਏਦਾਂ ਕਰੋ, ਮੈਂ ਆਪਣੀ ਫਰੈਂਡ ਵੱਲ ਜਾਣਾ ਵਾ ਤੇ ਤੁਸੀਂ ਉਹਨਾਂ ਨਾਲ ਚੱਲ ਜਾਓ ਹੁਣ। ਤੇ ਉਹ ਸਾਹਿਲ ਵੀ ਫੋਨ ਡਿਆ ਸੀ ਕਰਨ ਮੈਨੂੰ ਬਾਰ-ਬਾਰ ਵੀ ਕਦੋਂ ਆਉਣਾ, ਕਦੋਂ ਆਉਣਾ।
ਜਾ, ਉਸ ਤਰ੍ਹਾਂ ਤੂੰ ਮੈਨੂੰ ਕਹਿੰਦੀ ਹੈ ਕਿ ਚਾਚੀ ਜੀ ਤੁਸੀਂ ਮੇਰੇ ਦੋਸਤ ਵੀ ਜੇ, ਸਭ ਕੁਝ ਜੇ, ਤੇ ਹੁਣ ਜੇ ਤੂੰ ਨਾ ਨਾ ਕਹੀ ਤੇ ਜਾਵੇ ਆਪੀ ਤੇਰੀ ਮੰਮੀ। ਮੈਂ ਨਹੀਂ ਜਾਣਾ ਨਾ, ਮੈਂ ਨਹੀਂ ਜਾਣਾ ਨਾ।
ਓਹੋ ਚਾਚੀ ਜੀ। ਓਹੋ ਯਾਰ, ਇਦਾਂ ਕਿਉਂ ਕਰਦੇ ਤੁਸੀਂ? ਜਦੋਂ ਸਾਰੇ ਜਾਣੇ ਚੱਲੇ ਆ ਤੇ ਦੱਸ ਮੇਰਾ ਜਾਣਾ ਜ਼ਰੂਰੀ ਉੱਥੇ?
ਮੈਂ ਜਾਣਾ ਹੀ ਨਹੀਂ। ਤੂੰ ਜਾਏਂਗੀ ਤੇ ਮੈਂ ਜਾਣਾ, ਨਹੀਂ ਤਾਂ ਮੈਂ ਵੀ ਨਹੀਂ ਜਾਣਾ।
ਕਿਉਂ ਨਹੀਂ ਤੁਸੀਂ ਜਾਣਾ? ਤੁਹਾਨੂੰ ਜਾਣਾ ਪੈਣਾ ਵਾ। ਮੇਰੀ ਫਰੈਂਡ ਦਾ ਫੋਨ ਆਇਆ, ਮੈਂ ਉੱਧਰ ਜਾਣਾ ਵਾ।
ਅੱਛਾ, ਤੂੰ ਉਤਰਾ ਕਹਿੰਦੀ ਕਿ ਮੈਂ ਸ਼ੰਮੀ ਦੇ ਰਿਸ਼ਤੇ ਨਾਲ ਬਹੁਤ ਜ਼ਿਆਦਾ ਖੁਸ਼ ਹੈਗੀ ਆ, ਤੇ ਹੁਣ ਸ਼ੰਮੀ ਦੀਆਂ ਖੁਸ਼ੀਆਂ ਵਿੱਚ ਤੂੰ ਨਹੀਂ ਸ਼ਾਮਲ ਹੋਏਂਗੀ? ਉਹਨਾਂ ਚੱਕਰ ਮੈਨੂੰ ਸ਼ੰਮੀ ਦੀਆਂ ਖੁਸ਼ੀਆਂ ਨਹੀਂ ਚੰਗੀਆਂ ਲੱਗਣੀਆਂ ਜਿੰਨਾ ਚੱਕਰ ਮੇਰੀ ਕਿਊਟੀ ਜੀ, ਮੇਰੀ ਨੰਨੀ ਜੀ ਜਾਊਗੀ ਨਾ ਨਾਲ। ਮੇਰੀ ਗੱਲ ਸੁਣ, ਮਸਤੀ ਕਿੰਨੀ ਕਰਨੀ ਉੱਥੇ ਜਾ ਕੇ? ਤੂੰ ਤੇ ਕਰਨੀ ਆ। ਤੂੰ ਆਪੀ ਤੇ ਕਹਿੰਦੀ ਸੀ ਕਿ ਮੰਮੀ ਆ ਚਾਚੀ ਜੀ, ਇਹ ਜਦੋਂ ਸ਼ੰਮੀ ਦੀਦੀ ਦਾ ਵਿਆਹ ਹੋਇਆ, ਮੇਰਾ ਵਿਆਹ ਹੋਇਆ, ਸ਼ੰਮੀ ਦੀਦੀ ਮੇਰੇ ਘਰ ਹੁਣ ਤੰਗ ਕਰਿਆ ਕਰੂਗੀ ਤੇ ਮੈਂ ਉਹਨਾਂ ਨੂੰ। ਪਾਗਲੇ, ਤੂੰ ਬੂਟ ਨਹੀਂ ਲਗਾਣੇ?
ਉਹਦੇ ਵਿਆਹ ਵਾਲੇ ਦਿਨ ਰਸਮ ਹੁੰਦੀ ਆ, ਅੱਜ ਹੀ ਥੋੜੀ ਮੈਂ ਚੱਲ ਜਾਣਾ ਵਾ।
ਮੈਂ ਕਿਹਾ ਪਾਗਲ, ਹੁਣ ਇਹ ਜਾਏਗੀ ਤੇ ਥੋੜਾ ਜੀਜੂ ਜੀਜੂ ਕਰੇਗੀ ਨਾ, ਹੈਨਾ, ਕਿ ਜੀਜੂ ਇਸ ਤਰ੍ਹਾਂ। ਮੇਰੀ ਗੱਲ ਸੁਣ, ਉਹਨੇ ਤੈਨੂੰ ਛੱਲਾ ਵੀ ਪਾਣਾ ਹੋਊਗਾ ਸੋਨੇ ਦਾ, ਮੇਚਾ ਵੀ ਤੇ ਦੇ ਦੀ। ਅੱਜ ਤੈਨੂੰ ਪਤਾ ਵਿਆਹ ਦੀ ਤਰੀਕ ਵੀ ਨਿਕਲ ਆਣੀ ਆ।
ਇਹ ਵੀ ਗੱਲ ਸਹੀ ਆ। ਚਲੋ ਮੈਂ ਤੁਹਾਡੇ ਨਾਲ ਚੱਲਦੀ ਆ।
ਚੱਲੇਗੀ ਨਾ?
ਹਾਂ, ਮੈਂ ਦੋ ਮਿੰਟ ਚ ਰੈਡੀ ਹੋ ਗਈ।
ਚੱਲ ਮੇਰੀ ਸੋਨਾ ਜਿੱਤੀ ਮੇਰੀ, ਚੱਲ ਜਾ। ਵੈਸੇ ਤਾਂ ਤੂੰ ਇਹਨਾਂ ਕੱਪੜਿਆਂ 'ਚ ਬੜੀ ਸੋਹਣੀ ਲੱਗਣ ਡਈ ਆ।
ਹੂੰ।
ਠੀਕ ਹੈ, ਉਹ ਕੀ ਕਰਦੀ ਹੁੰਦੀ ਆ ਜਿਹੜਾ ਬਰਸ਼ ਮਾਰਦੀ ਆ?
ਮੇਕਅਪ, ਮੇਕਅਪ, ਬਲਸ਼ਰ।
ਮੇਕਅਪ ਕੀ ਕਰਦੀ? ਪੀਆ ਪੀਆ ਹੋ ਕਿਸ ਤਰ੍ਹਾਂ ਬੋਲੇ ਦੁਬਾਰਾ?
ਪੀਆ ਪੀਆ ਓ ਪੀਆ ਪੀਆ।
ਹੋ ਪੀਆ ਪੀਆ।
ਠੀਕ ਹੈ, ਚਲੋ ਫਿਰ ਮੈਂ ਰੈਡੀ ਹੋ ਗਿਆ ਜੀ।
ਚੱਲ ਚੱਲ।
ਓਕੇ।
ਸਿਮਰਤ, ਤੂੰ ਮੈਨੂੰ ਪਾਗਲ ਸਮਝਣ ਡਈ? ਮੈਨੂੰ ਪਤਾ ਹੈ, ਤੇਰੇ ਹਾਸੇ ਪਿੱਛੇ ਬੜਾ ਵੱਡਾ ਦੁੱਖ ਛੁਪਿਆ ਹੋਇਆ। ਇਸ ਗੱਲ ਦਾ ਮੈਨੂੰ ਨਹੀਂ ਪਤਾ ਕਿ ਰਣਜੀਤ ਤੈਨੂੰ ਪਸੰਦ ਕਰਦਾ ਸੀ ਜਾਂ ਸ਼ੰਮੀ ਨੂੰ, ਪਰ ਤੂੰ ਖੁਸ਼ ਬਹੁਤ ਸੀ। ਕੁਝ ਨਾ ਕੁਝ ਕਿਤੇ ਨਾ ਕਿਤੇ, ਪਤਾ ਨਹੀਂ ਕਿਤੇ ਨਾ ਗਲਤ ਤੇ ਕਿਤੇ ਨਾ ਸਹੀ ਹੋਣ ਡਿਆ। ਇਹ ਤਾਂ ਉਸ ਰੱਬ ਨੂੰ ਹੀ ਪਤਾ ਹੈ।
ਹਾਂਜੀ, ਆ ਵੇਖੋ, ਬਸ ਤੁਰਨ ਲੱਗੇ। ਮੰਮੀ, ਹਾਂਜੀ ਮੰਮੀ, ਕਿੰਨਾ ਕੁ ਰਹਿ ਗਿਆ ਵਾ?
ਸੀਮਾ।
ਉਹ ਫੋਨ ਕਰੀ ਜਾਂਦੇ, ਜਾਣਾ ਨਹੀਂ ਆ?
ਜਾਣਾ ਹੈ, ਜਾਣਾ ਕਿਉਂ ਨਹੀਂ? ਆ ਗਿਆ ਲੱਕੀ।
ਆ ਲਓ ਮੰਮੀ, ਫਰੂਟ ਵਾਲੀ ਟੋਕਰੀ।
ਰੱਖ ਇੱਥੇ। ਸੀਮਾ, ਹਾਂਜੀ। ਉਹ ਡੱਬੇ ਕਿੱਥੇ ਨਹੀਂ?
ਆਹ ਡੱਬੇ ਲੈ ਗਏ ਆ।
ਲਿਆ ਛੇਤੀ ਕਰ।
ਰਸੋਈ 'ਚ ਪਏ ਹੋਣੇ ਡੱਬੇ।
ਤੇ ਉਹ ਮੇਰੀ ਗੱਲ ਸਿਮਰਤ, ਸੀਮਾ ਨੂੰ ਪੁੱਛ ਲਿਫਾਫੇ ਮੰਗਵਾਏ ਸਨ ਤਿੰਨ, ਉਹ ਵੀ ਲਿਆ ਦੇ।
ਭਾਬੀ ਦੇ ਲਿਫਾਫੇ ਲਈ ਆਇਓ।
ਜੇ ਮੰਮੀ ਹੋਰ ਕੁਛ ਲਿਆਉਣਾ ਤਾਂ ਦੱਸ ਦਿਓ। ਡੱਬੇ ਵੀ ਲਿਆਂਦੇ ਆ ਤੇ ਟੋਕਰੀ ਫਰੂਟ ਵਾਲੀ ਲਿਆਂਦੀ ਆ।
ਤੇਰੇ ਹਿਸਾਬ ਠੀਕ ਹੈ ਨਾ ਸਭ ਕੁਝ?
ਹਾਂ, ਠੀਕ ਹੈ ਮੰਮੀ।
ਕੁਛ ਹੋਰ ਤੇ ਨਹੀਂ ਚਾਹੀਦਾ?
ਨਹੀਂ, ਹੋਰ ਕੁਛ ਠੀਕ ਹੈਗਾ ਵਾ।
ਫਿਰ ਮੇਰੀ ਗੱਲ ਸੁਣ,
ਜੇ ਸ਼ਗਨ ਦੇ ਲਿਫਾਫੇ ਤਿਆਰ ਆ।
ਹੁਣ ਖੁਸ਼ ਹੋ ਕੇ ਗੱਲ ਕਰਨੀ ਤੇ ਕੋਈ ਗੱਲ ਨਹੀਂ, ਜੋ ਪਰਮਾਤਮਾ ਸਮਝ।
ਆਹ ਲਓ ਫੜੋ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਜਾਣ ਨੂੰ ਜੀਅ ਨਹੀਂ ਕਰਦਾ।
ਹਾਂ, ਫਿਰ ਉਹੀ ਗੱਲ,
ਜਦੋਂ ਵੀ ਮੈਂ ਸਿਮਰਤ ਨੂੰ ਵੇਖਦਾ ਨਾ, ਪਤਾ ਨਹੀਂ ਮੇਰੇ ਅੰਦਰ ਕੀ ਹੁੰਦਾ ਵਾ।
ਓਹੋ ਵੀਰੇ, ਮੈਂ ਕਹਿਣ ਤੇ ਡਈ ਮੈਂ ਖੁਸ਼ ਆ, ਤੇ ਜਾਣਾ ਕਿਉਂ ਨਹੀਂ ਆ?
ਕੋਈ ਨੀ, ਜਾਣਾ ਜਾਣਾ ਕਿਉਂ ਨਹੀਂ ਜਾਣਾ।
ਸਿਮਰਤ,
ਮਸਾ ਮਸਾ ਸਿਮਰਤ ਨੂੰ ਆਪਾਂ ਮਨਾਇਆ ਵਾ, ਉਹ ਨਾਲ ਚੱਲੀ ਆ।
ਸਿਮਰਤ, ਤੂੰ ਨਾਲ ਜਾਣਾ?
ਹਾਂਜੀ, ਮੈਂ ਨਾਲ ਜਾਣਾ ਵਾ।
ਤੂੰ ਘਰ ਬਹਿ ਕੇ ਪੜ੍ਹਾਈ ਕਰ।
ਤੇ ਮੈਂ ਨਾਲ ਜਾਣਾ ਵਾ।
ਮੇਰੀ ਭੈਣ ਖੁਸ਼ ਤੇ ਹੈਗੀ ਨਾ?
ਜਦੋਂ ਮੈਂ ਕਹਿਣ ਦੀ ਮੈਂ ਖੁਸ਼ ਆ, ਨਾਲੇ ਮੈਂ ਆਪਣਾ ਹੱਕ ਥੋੜੀ ਮਾਰਨ ਦਊਂਗੀ। ਮੈਂ ਜਾ ਕੇ ਜੀਜੂ ਨਾਲ ਫਿਰ ਮਸਤੀ ਨਹੀਂ ਕਰਨੀ?
ਹਾਂ,
ਮੈਂ ਆਪਣੀ ਛਾਪ ਵੀ ਪਾਉਣੀ ਆ, ਮਰੀ ਵੀ ਮੈਂ ਪਾਉਣੀ ਆ।
ਉਹ ਉਹਨੇ ਨਾਪ ਨਹੀਂ ਲੈ ਕੇ ਆਉਣਾ। ਹੁਣ ਤਿਆਰ ਹੋਈ ਆ, ਮੈਂ ਉਹਨਾਂ ਨੂੰ ਜਾਣ ਦੋ ਨਾਲ ਸਾਡੇ।
ਆਹੋ, ਮੈਂ ਨਾਲ ਜਾਣਾ ਵਾ।
ਸੱਚੀ ਤੂੰ ਖੁਸ਼ ਹੈ ਨਾ?
ਹਾਂ ਵੀਰੇ, ਮੈਂ ਬਹੁਤ ਖੁਸ਼ ਹਾਂ।
ਚਲੋ ਮੰਮਾ, ਫਿਰ ਲੈ ਜਾਂਦੇ ਨਾਲ। ਜੇ ਖੁਸ਼ ਹੈਗੀ ਆ ਤਾਂ ਠੀਕ ਹੈ, ਜੇ ਕਹਿੰਦੀ ਪਈ ਜਿੰਨਾ ਕਹਿ
ਓਹੋ ਮੰਮੀ, ਜਦੋਂ ਮੈਂ ਖੁਸ਼ ਹੀ ਆ ਤਾਂ ਤੁਸੀਂ ਫੇਰ ਵੇਖ ਲਓ, ਮਨ ਨਹੀਂ ਕਰਨਾ ਹੁਣ ਵੇਖੋ ਖੁਸ਼ੀਆਂ ਲੱਗੀ ਗਈਆਂ ਤੇ ਤੁਸੀਂ ਐਵੇਂ ਮਨ ਭਰੀ ਜਾਂਦੇ ਜੇ।
ਲੈ ਕੋਈ ਤੂੰ ਖੁਸ਼ ਹੈ ਨਾ?
ਘਰ 'ਚ ਵਿਆਹ ਧਰਿਆ ਹੋਵੇ, ਰੋਣਾ ਧੋਣਾ ਨਹੀਂ ਹੁਣ ਕਰਨਾ ਕੁਛ ਵੀ।
ਸਿਮਰਤ, ਕਿਤੇ ਸਾਡਾ ਦਿਲ ਰੱਖਣ ਵਾਸਤੇ ਨਹੀਂ ਕਹਿੰਦੀ।
ਦੱਸ, ਮੈਂ ਤੁਹਾਨੂੰ ਝੂਠ ਕਾਹਤੋਂ ਬੋਲੂੰਗੀ? ਜਦੋਂ ਮੈਂ ਕਹਿਣ ਤੇ ਦਈ ਮੈਂ ਖੁਸ਼ ਆ।
ਲੱਕੀ, ਮੈਂ ਹੁਣ ਇਹਦੀ ਮਾਂ ਨਹੀਂ, ਇਹ ਮੇਰੀ ਮਾਂ ਬਣ ਗਈ ਆ।
ਇਹ ਹੁਣ ਸਭ ਨੂੰ ਸਿੱਖਿਆ ਦਿੰਦੀ ਆ।
ਓਹੋ,
ਆਹੋ,
ਚਲੋ ਹੁਣ ਚੱਲੀਏ, ਟਾਈਮ ਵੀ ਕਿੰਨਾ ਹੋ ਗਿਆ ਵਾ, ਉਹ ਫੋਨ ਕਰਨ ਡਿਆ ਵਾ।
ਸਮਾਨ ਤੇ ਲੈ ਲਈਏ ਕਿ ਖਾਲੀ ਹੱਥ ਤੁਰ ਪਈ ਅਗਲਿਆਂ ਦੇ ਘਰ?
ਮੰਮੀ, ਪਹਿਲੋਂ ਨੇ ਆਪਣੀ ਭੈਣ ਦੀ ਖੁਸ਼ੀ ਵੇਖੀ ਆ ਤਾਂ ਤਿਆਰ ਹੋਈ ਆ।
ਪਰਮਾਤਮਾ।
ਇਹਨੂੰ ਆਪਾਂ ਖੁਸ਼ ਕਰਨ ਵਾਸਤੇ ਕੁਛ ਵੀ ਕਰ ਸਕਦੇ ਆ। ਖੁਸ਼ ਹੈ ਨਾ ਸ਼ਮੀ?
ਚਲੋ ਮੰਮੀ, ਫਿਰ ਚੱਲੀਏ, ਟਾਈਮ ਸਿਰ ਚੱਲੀਏ।
ਜਸਵੀਰ ਕਿੱਥੇ ਜੇ?
ਚਾਚੀ,
ਚਾਚੀ ਜੀ।
ਜਸਵੀਰ,
ਉਹ ਚਾਚੀ ਜੀ ਆਉਂਦੇ।
ਮੈਂ ਖਲੋਤੀ ਵੇਖਣ ਡਈ ਸੀ ਕਿ ਮੇਰੇ ਨਾਲੋਂ ਵੱਧ ਚਾਅ ਤਾਂ ਤੁਹਾਨੂੰ ਸਾਰਿਆਂ ਨੂੰ ਚੜਿਆ ਹੋਇਆ।
ਲੈ ਚਾਚੀ, ਇਹ ਕਿਹੜੀ ਗੱਲ ਕੀਤੀ ਆ?
ਜਸਵੀਰ, ਮੇਰੀ ਗੱਲ ਸੁਣ, ਮੈਨੂੰ ਤੈਨੂੰ ਕਹਿਣਾ ਯਾਦ ਨਹੀਂ ਰਿਹਾ। ਕੋਈ ਵੇਖ ਲੈ, ਕੋਈ ਕਮੀ ਤੇ ਹੁਣੇ ਦੱਸ ਦੇ। ਫਿਰ ਪਤਾ ਕੀ ਗੱਲ ਹੈ, ਤੂੰ ਇਹ ਨਾ ਸੋਚੀ, ਆਪਣੇ ਦਿਮਾਗ 'ਚ, ਦਿਲ 'ਚ ਨਾ ਲੈ ਕੇ ਆਈ ਕਿ ਸ਼ਾਇਦ ਇਹਨਾਂ ਨੇ ਸ਼ਾਇਦ ਐਵੇਂ ਜਾਣ ਕੇ ਕੀਤਾ।
ਨਹੀਂ ਭੈਣ ਜੀ, ਹੋ ਸਕਦਾ ਮੈਂ ਨਾ ਕੁਝ ਨਾ ਕਰਦੀ ਜਿੰਨਾ ਕੁ ਤੁਸੀਂ
ਇਹ ਵੀ ਹੋ ਸਕਦਾ ਤੂੰ ਇਸ ਤੋਂ ਵੱਧ ਕਰ ਦਿੰਦੀ, ਇਹ ਵੀ ਹੋ ਸਕਦਾ।
ਨਹੀਂ ਭੈਣ ਜੀ, ਤੁਸੀਂ ਇਹ ਮੇਰੀ ਧੀ ਵਾਸਤੇ ਨਹੀਂ ਕੀਤਾ, ਤੁਸੀਂ ਇਹ ਆਪਣੀ ਧੀ ਵਾਸਤੇ ਕੀਤਾ। ਮੈਂ ਬਹੁਤ ਖੁਸ਼ ਹਾਂ ਭੈਣ ਜੀ। ਪਤਾ ਨਹੀਂ ਉਹ ਕਿਹੜਾ ਵੇਲਾ ਘੜੀ ਸੀ ਜਿਸ ਵਕਤ ਇਹ ਸਭ ਕੁਝ ਹੋ ਗਿਆ।
ਹੋ ਗਿਆ, ਚੰਗਾ ਹੋ ਗਿਆ, ਬਹੁਤ ਵਧੀਆ।
ਹੋਰ ਗੱਲਾਂ ਦੀ ਗੱਲਾਂ, ਲੱਕੀ ਤੂੰ ਵੀ ਤਾਂ ਖੁਸ਼ ਹੋ ਨਾ?
ਨਹੀਂ ਨਹੀਂ ਚਾਚੀ, ਕੋਈ ਨਹੀਂ, ਖੁਸ਼ ਹੀ ਆ ਮੈਂ।
ਹਾਂ, ਤੇ ਮੇਰੀ ਗੱਲ ਸੁਣ, ਆ ਟੋਕਰਾ ਵੇਖ ਲੈ, ਫੋਨ ਕੱਟ ਦੋ ਮਿੰਟ।
ਖੁਸ਼ ਹੈ।
ਉਹ ਫੋਨ ਉਹਨਾਂ ਦਾ ਹੀ ਆਉਣ ਡਿਆ ਵਾ,
ਉਹਨਾਂ
ਅੱਛਾ ਕੋਈ ਨਹੀਂ, ਬਾਹਰ ਜਾ ਕੇ ਕਹਿ ਦੇ ਆਂਦੇ ਪਏ ਆ।
ਉਹਨਾਂ ਦਾ ਹੀ ਆਉਣ ਡਿਆ ਵਾ, ਪੁੱਛਣ ਦੇ।
ਮੇਰੀ ਗੱਲ ਸੁਣ, ਆ ਫਰੂਟ ਦਾ ਟੋਕਰਾ ਵੇਖ ਲੈ, ਆ ਡੱਬੇ ਵੀ ਆ ਗਏ ਨੇ, ਆ ਲਿਫਾਫੇ ਨੇ, ਹੋਰ ਕੁਛ ਦੱਸ, ਛੇਤੀ ਬੋਲ।
ਹੈਲੋ।
ਹਾਂ, ਇੱਕ ਚੀਜ਼ ਤਾਂ ਰਹਿ ਗਈ ਆ।
ਕੀ? ਕਿਹੜੀ?
ਕਿਹੜੀ ਚਾਚੀ ਜੀ?
ਹੁਣ ਕੀ ਰਹਿ ਗਿਆ?
ਵੇਖ ਲਓ,
ਮੈਂ ਕਹਿੰਦੀ ਸਾਂ ਤੁਹਾਨੂੰ ਕੋਈ ਨਾ ਕੋਈ ਚੀਜ਼ ਰਹਿ ਗਈ ਹੋਣੀ ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੱਖ ਵੀ।
ਮੰਮੀ, ਦੱਸੋ ਚਾਚੀ ਜੀ, ਕੀ ਰਹਿ ਗਿਆ ਵਾ?
ਵੇਖ ਲਵੋ, ਉਹ ਚੀਜ਼ ਨਹੀਂ ਨਾ ਪੂਰੀ ਕੀਤੀ ਤੁਸੀਂ, ਮੈਂ ਤੁਹਾਨੂੰ ਕਿਹਾ ਸੀ ਕਰ ਦਿਓ।
ਹਾਏ ਮੈਂ ਮਰ ਜਾ। ਨਹੀਂ ਕੀ ਵੀ ਕੀਤਾ ਹੀ ਕੰਮ?
ਹਾਏ ਚਾ- ਚਾਚੀ, ਦੱਸੋ ਮੈਨੂੰ ਕੀ ਕਿਹਾ ਹੀ ਨਹੀਂ ਮੈਨੂੰ।
ਤੁਹਾਡੇ ਮੂੰਹ ਤੇ ਉਹ ਹਾਸਾ ਨਹੀਂ ਹੈਗਾ ਜਿਹੜਾ ਹੋਣਾ ਚਾਹੀਦਾ ਸੀ।
ਹਾਏ ਹਾਏ ਰੱਬਾ, ਇਹਨੇ ਤੇ ਜਾਨ ਹੀ ਕੱਢ ਦੀ ਜੇ ਮੇਰੀ। ਇਹ ਵੀ ਨਾ ਕਿਤੇ ਮੈਨੂੰ ਕੀ ਕਹਿੰਦੇ ਹੁੰਦੇ ਨੇ, ਧੜਕਣ ਵਧਣੀ ਉਹ
ਚਾਚੀ ਜੀ,
ਓਹੋ ਛੱਡੋ ਮੰਮਾ।
ਨਾ ਰੱਖ ਦੇ ਜੇ।
ਨਹੀਂ, ਅੱਜ ਸਾਰੇ ਤਿਆਰ ਹੋ ਗਏ ਇੰਨੀ ਖੁਸ਼ੀ ਖੁਸ਼ੀ ਦੇ ਵਿੱਚ, ਅਜੇ ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਸਾਡੀ ਦੀਦੀ ਤੇ ਖੁਸ਼ੀ ਹੈਗੀ ਕਿ ਨਹੀਂ ਹੈਗੀ।
ਅੱਛਾ ਚਲੋ ਚਲੋ, ਜਲਦੀ ਕਰੋ, ਗੱਡੀ ਕੱਢ ਲਈ ਬਾਹਰ, ਚਲੋ।
ਚਲੋ
ਮੇਰੀ ਗੱਲ ਸੁਣੋ, ਘਰੋਂ ਨਾਸ਼ਤਾ ਨਾ ਕਰਕੇ ਜਾਇਆ ਜੇ, ਅੱਗੇ ਵੀ ਜਾ ਕੇ ਖਾਣਾ ਜੇ।
ਹਾਂ, ਨਾ ਨਾ, ਇਹ ਗੱਲ ਨਹੀਂ ਕਰਨੀ। ਕੀ ਕਹਿੰਦੇ ਹੁੰਦੇ ਆ ਸਿਮਰਤ, ਆਪਾਂ ਇਕੱਠੀਆਂ ਕਹਾਵਤਾਂ ਬੋਲਦੀਆਂ ਨੇ, ਘਰੋਂ ਜਾਈਏ ਖਾ ਕੇ ਤੇ ਅੱਗੋਂ ਮਿਲਣ ਪਕਾ
ਮਿਲਣ ਪਕਾ ਕੇ।
ਪਕਾ ਕੇ।
ਕੇ।
ਚਲੋ ਸਿਮਰਤ ਮੇਰਾ ਖੁਸ਼।
ਆ ਅੱਛਾ ਚਲੋ ਚਲੋ, ਆਓ, ਚਲੋ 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 ਚਲੋ।
ਠੀਕ ਠੀਕ।
ਚਲੋ ਜਸਵੀਰ, ਆ ਫੜ ਤੂੰ।
ਇੱਕ ਮਿੰਟ ਭੈਣ ਜੀ, ਆਇਓ, ਚਲੋ ਚਲੋ ਆਇਓ।
ਚਲ ਇੱਕ ਮਿੰਟ ਫੜ, ਇੱਕ ਮਿੰਟ ਫੜ, ਮੈਨੂੰ ਕੰਮ ਹੈ ਇੱਧਰ।
ਚਲੋ ਆਪ ਗੱਡੀ 'ਚ ਤੇ ਰੱਖੀਏ, ਗੱਡੀ 'ਚ,
ਚੱਲ ਸੀਮਾ, ਚੱਲ ਚੱਲ
ਗੱਡੀ 'ਚ ਰੱਖੀਏ।
ਹਾਂ।
ਚੱਲ ਜਸਵੀਰ।
ਖੁਸ਼ ਹੈ ਤੂੰ?
ਹਾਂਜੀ ਚਾਚੀ ਜੀ, ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਸਾਰੇ ਖੁਸ਼ ਹੋ ਨਾ?
ਹਾਂ ਪੁੱਤ, ਖੁਸ਼ ਹਾਂ। ਸਿਮਰਤ ਦੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ। ਪਹਿਲੇ ਵੀ ਉਹਦੀ ਖੁਸ਼ੀ 'ਚ ਖੁਸ਼ੀ ਸੀ ਤੇ ਹੁਣ ਵੀ। ਪਰ ਤੂੰ ਪੁੱਤਰ ਕੋਈ ਵੀ ਗੱਲ ਦਿਲ ਤੇ ਨਾ ਆਪਣੇ ਲੈ ਕੇ ਆਈ ਕਿ ਮੈਂ ਤੈਨੂੰ ਗੁੱਸੇ ਨਾਲ ਬੋਲੀ ਜਾਂ ਕੁਛ। ਜੇ ਮੈਂ ਉਹਦੀ ਮਾਂ ਵਾਂ ਪੁੱਤਰ, ਉਵੇਂ ਮੈਂ ਤੇਰੀ ਮਾਂ ਵਾਂ।
ਚਾਚੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਦੱਸੋ, ਮੈਂ ਕਾਹਦਾ ਗੁੱਸਾ ਕਰਨਾ? ਮੈਨੂੰ ਤਾਂ ਸਗੋਂ ਖੁਦ ਫੀਲ ਹੋਣ ਡਿਆ ਕਿ ਸਿਮਰਤ ਨੇ ਤੇ ਨਹੀਂ ਕੋਈ ਆਪਣੇ ਮਨ 'ਚ ਗੁੱਸਾ ਰੱਖਿਆ ਕਿਸੇ ਤਰ੍ਹਾਂ ਦਾ।
ਕੁਛ ਨਹੀਂ। ਤੇ ਅੱਛਾ ਮੇਰੀ ਗੱਲ ਸੁਣ, ਗੇਟ ਬੰਦ ਕਰ ਲਈ ਤੇ ਕੋਈ ਵੀ ਆਵੇ ਬਾਹਰ ਨਹੀਂ ਜਾਣਾ ਤੂੰ ਬਿਲਕੁਲ ਵੀ, ਅੰਦਰ ਹੀ ਰਵੀ।
ਹਾਂਜੀ। ਠੀਕ ਹੈ ਚਾਚੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਗੇਟ ਬੰਦ ਕਰ ਦਾਂਗੀ।
ਅੱਛਾ, ਕੋਈ ਵੀ ਹਾਂ ਬਿਲਕੁਲ ਬੂਹਾ ਨਾ ਖੋਲੀ ਬਿਲਕੁਲ ਵੀ। ਜੇ ਕੋਈ ਆਏਗਾ ਤੇ ਫੋਨ ਕਰਦੀ ਫਿਰ ਵੀਰੇ ਨੂੰ।
ਕੋਈ ਗੱਲ ਨਹੀਂ।
ਅੱਛਾ, ਆਪਣਾ ਧਿਆਨ ਰੱਖੀ।
ਹਾਂਜੀ, ਠੀਕ ਹੈ।
ਚੱਲ ਜਸਵੀਰ।
ਸ਼ੰਮੀ।
ਭੂਆ ਜੀ, ਤੁਸੀਂ ਗਏ ਨਹੀਂ?